ਹਾਂਜੀ, ਲੜਾਈ ਦਾ ਕਾਰਨ ਕੁਝ ਵੀ ਨਹੀਂ ਹੈ, ਫਾਲਤੂ ਦਾ ਗਾਰਬੇਜ ਤੋਂ ਹੈ, ਪਾਣੀ ਤੋਂ ਹੈ। ਤੇ ਇਹਨਾਂ ਦੀ ਜਿਹੜੀ ਵਾਈਫ ਹੈ, ਜੋ ਮਾਸਟਰ ਹੈ, ਇਹਨਾਂ ਦੀ ਵਾਈਫ ਹੈ, ਤੇ ਇਹ ਬਹੁਤ ਗੰਦੀਆਂ ਗਾਲਾਂ ਕੱਢਦੀ ਹੈ, ਜਿਹੜੀ ਕਿ ਸੁਣੀਆਂ ਵੀ ਨਹੀਂ ਜਾਂਦੀਆਂ ਬਹੁਤ ਜ਼ਿਆਦਾ। ਤੇ ਛੇ ਇੰਨੀਆਂ ਭੱਦੀਆਂ ਗਾਲਾਂ ਕੀਤੀਆਂ ਕਿ ਜੋ ਇੱਕ ਭਰਾ ਤੇ ਇੱਕ ਪਿਓ ਨਹੀਂ ਸੁਣ ਸਕਦਾ। ਮੈਂ ਕੋਈ ਸਰਬਜੀਤ ਇੰਸਪੈਕਟਰ ਹੈ, ਜੋ ਕਿ ਉਹ ਮਾਸਟਰਾਨੀ ਨਾਲ, ਜਿਹੜੀ ਭਈਆ ਹੈ, ਉਹਦੀ ਮਾਸਟਰਾਨੀ ਨਾਲ ਮਿਲ ਕੇ ਇਹਨਾਂ ਨੇ ਮੈਨੂੰ ਚਪੇੜਾਂ ਮਾਰੀਆਂ, ਮੇਰੇ ਕੱਪੜੇ ਫਾੜੇ ਹੈ। ਠੀਕ ਹੈ, ਮੈਨੂੰ ਇਨਸਾਫ ਚਾਹੀਦਾ, ਨਹੀਂ ਤੇ ਮੈਂ ਸੀਰੀਅਸਲੀ ਕਹਿ ਰਹੀ ਹਾਂ, ਮੈਂ ਇੱਥੇ ਸੁਸਾਈਡ ਕਰ ਲੈਣੀ ਹੈ। ਜੀ ਬਿਲਕੁਲ, ਮੈਂ ਮੰਨਦੀ ਹਾਂ ਕਿ ਵੀ ਉਹਨਾਂ ਨੇ ਡਰਿੰਕ ਕੀਤੀ ਸੀ, ਪਰ ਇੰਨਾ ਉਹਨਾਂ ਬਹੁਤ ਜ਼ਿਆਦਾ ਵੱਡੀ ਗੱਲ ਹੈ, ਕੋਈ ਇੰਸਪੈਕਟਰ ਸਾਥ ਨਹੀਂ ਦੇ ਰਿਹਾ, ਕਾਂਸਟੇਬਲ ਸਾਥ ਨਹੀਂ ਦੇ ਰਹੀ ਹੈ, ਬਲਕਿ ਇਹ ਜਿੰਨੇ ਵੀ ਬੰਦੇ ਹੈ, ਭੱਦੇ ਬੰਦੇ, ਇਹ ਮੁੰਡੇ ਗੰਦੇ ਮੈਨੂੰ ਇਸ਼ਾਰੇ ਕਰ ਰਹੇ ਹੈ। ਮੈਂ ਇਕੱਲੀ ਕੁੜੀ ਹਾਂ ਮੈਂ।
छोटे छोटे बच्चे हैं तीन, मेरे बच्चों को धमकियां देती है मारने के लिए। इसका बाप शराब पी के सामने पानी की वजह से सीवर का पानी भरा हुआ था, पानी सीवर की वजह से लेके शराब पी के गालियां निकाल रहा हमें। निकले बाहर।
गाली क्यों देते हैं? कि क्यों धमकी क्यों देती है?
ये जब से कह रहे हैं भैया है, इनको यहाँ से निकालो, यहाँ से हम नहीं रहने देते भैया को। बस कह रही मेरी मदद कर रही है, जब पुलिस मेरी मदद कर रही है, सुनवाई कर रही है, तो इनको मिर्ची लग रही है कि मतलब मैं मीडिया बुला रही हूँ।
ਕੀ ਮਸਲਾ ਹੋਇਆ ਜੀ?
ਮਸਲਾ ਹੈ ਕਿ ਪੜੋਸੀਆਂ ਨਾਲ ਲੜਾਈ ਹੋਈ ਹੈ, ਠੀਕ ਹੈ, ਔਰ ਹਮੇਸ਼ਾ ਹੋਈ ਹੈ, 6-7 ਵਾਰੀ ਹੋਈ ਹੈ, ਜਿੱਥੇ ਕਿ ਇਨਸਾਫ ਨਹੀਂ ਮਿਲਿਆ ਪ੍ਰੋਪਰ। ਹਮੇਸ਼ਾ ਇਹ ਤੰਗ ਕਰਦਾ ਹੈ ਇਹਨਾਂ ਦਾ।
ਕਾਰਨ ਕੀ ਹੈ ਜੀ?
ਹਾਂਜੀ, ਲੜਾਈ ਦਾ ਕਾਰਨ ਕੁਝ ਵੀ ਨਹੀਂ ਹੈ, ਫਾਲਤੂ ਦਾ ਗਾਰਬੇਜ ਤੋਂ ਹੈ, ਪਾਣੀ ਤੋਂ ਹੈ। ਤੇ ਇਹਨਾਂ ਦੀ ਜਿਹੜੀ ਵਾਈਫ ਹੈ, ਜੋ ਮਾਸਟਰ ਹੈ, ਇਹਨਾਂ ਦੀ ਵਾਈਫ ਹੈ, ਤੇ ਇਹ ਬਹੁਤ ਗੰਦੀਆਂ ਗਾਲਾਂ ਕੱਢਦੀ ਹੈ, ਜਿਹੜੀ ਕਿ ਸੁਣੀਆਂ ਵੀ ਨਹੀਂ ਜਾਂਦੀਆਂ ਬਹੁਤ ਜ਼ਿਆਦਾ। ਤੇ 6-7 ਵਾਰੀ ਕੰਪਲੇਂਟ ਕੀਤੀ ਹੈ ਤੇ ਕੋਈ ਵੀ ਅਸਰ ਨਹੀਂ ਹੋਇਆ। ਤੇ ਇਸ ਵਾਰੀ ਵੀ ਕੀਤੀ ਹੈ ਤੇ ਹਰਾਸ ਕੀਤਾ ਗਿਆ। ਇਹਨਾਂ ਨੇ ਇੰਨੀਆਂ ਭੱਦੀਆਂ ਗਾਲਾਂ ਕੀਤੀਆਂ ਕਿ ਜੋ ਇੱਕ ਭਰਾ ਤੇ ਇੱਕ ਪਿਓ ਨਹੀਂ ਸੁਣ ਸਕਦਾ। ਮੇਰੀ ਮਦਰ ਹੈ, ਨਹੀਂ ਹੈ, ਤੇ ਉਸ ਤੋਂ ਹੀ ਇਹਨਾਂ ਨੇ ਮੈਨੂੰ ਇੰਨਾ ਕੁ ਹਰਾਸਮੈਂਟ ਕੀਤਾ, ਮੈਂ ਤੁਹਾਨੂੰ ਦੱਸ ਨਹੀਂ ਸਕਦੀ ਹਾਂ। ਉਸ ਤੋਂ ਬਾਅਦ ਪੁਲਿਸ ਕੋਲ ਆਇਆ, ਪੁਲਿਸ ਵੀ ਕੋਈ ਕਾਰਵਾਈ ਨਹੀਂ ਕਰ ਰਹੀ ਹੈ। ਉਹਨਾਂ ਨੇ ਇਹਨਾਂ ਕੋਲ ਪੈਸੇ ਲਿੱਤੇ ਹੋਣੇ, ਰਿਸ਼ਵਤ ਲਿੱਤੀ ਹੋਣੀ ਹੈ, ਮੈਨੂੰ ਇੰਨਾ ਨਹੀਂ ਪਤਾ, ਲੇਕਿਨ ਬਿਲਕੁਲ ਵੀ ਸਾਡੇ ਹੱਕ 'ਚ ਨਹੀਂ ਗੱਲ ਹੋਈ ਹੈ। ਮੇਰੇ ਪਾਪਾ ਦਾ ਸਿਰ ਇਹਨਾਂ ਨੇ ਇੰਨੀ ਜ਼ੋਰ ਦੀ ਮਾਰਿਆ, ਗੰਡਾਸੇ ਲੈ ਕੇ, ਪੱਥਰ ਲੈ ਕੇ ਮੇਰੇ ਬ੍ਰਦਰ ਤੇ ਹਮਲਾ ਕੀਤਾ ਗਿਆ। ਮੈਡੀਕਲ ਹੋਇਆ, 24-25 ਦਾ ਪਰਚਾ ਵੀ ਹੋਇਆ, ਉਸ ਤੋਂ ਬਾਅਦ ਵੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਤੇ ਅਸੀਂ ਇਹ ਕੱਲ੍ਹ ਦੀ ਗੱਲ ਹੈ, I think ਇਹ 5 ਤਰੀਕ ਦੀ ਗੱਲ ਹੈ, ਕੱਲ੍ਹ 6 ਸੀ, 6 ਤਰੀਕ ਦੀ ਗੱਲ ਹੈ। ਤੇ ਅੱਜ ਅਸੀਂ ਆਏ ਹਾਂ ਤੇ ਅੱਜ ਵੀ ਕੋਈ ਸੁਣਵਾਈ ਨਹੀਂ ਹੋਈ ਹੈ। ਤੇ ਇੱਥੇ ਕੋਈ ਸਰਬਜੀਤ ਇੰਸਪੈਕਟਰ ਹੈ, ਜੋ ਕਿ ਉਹ ਮਾਸਟਰਾਨੀ ਨਾਲ, ਜਿਹੜੀ ਭਈਆ ਹੈ, ਉਹਦੀ ਮਾਸਟਰਾਨੀ ਨਾਲ ਮਿਲ ਕੇ ਇਹਨਾਂ ਨੇ ਮੈਨੂੰ ਚਪੇੜਾਂ ਮਾਰੀਆਂ, ਮੇਰੇ ਕੱਪੜੇ ਫਾੜੇ ਹੈ। ਠੀਕ ਹੈ, ਮੈਨੂੰ ਇਨਸਾਫ ਚਾਹੀਦਾ, ਨਹੀਂ ਤੇ ਮੈਂ ਸੀਰੀਅਸਲੀ ਕਹਿ ਰਹੀ ਹਾਂ, ਮੈਂ ਇੱਥੇ ਸੁਸਾਈਡ ਕਰ ਲੈਣੀ ਹੈ ਜੇ ਮੈਨੂੰ ਕੋਈ ਇਨਸਾਫ ਨਾ ਮਿਲਿਆ। ਮੈਂ ਇੱਥੇ ਹੀ ਖੜੀ ਹਾਂ।
ਤੁਹਾਡੇ ਫਾਦਰ ਸਾਹਿਬ ਨੇ ਕੋਈ ਡਰਿੰਕ ਕੀਤੀ ਕਹਿੰਦੇ?
ਹਾਂਜੀ, ਬਿਲਕੁਲ, ਮੈਂ ਮੰਨਦੀ ਹਾਂ ਕਿ ਵੀ ਉਹਨਾਂ ਨੇ ਡਰਿੰਕ ਕੀਤੀ ਸੀ, ਪਰ ਇੰਨਾ ਉਹਨਾਂ ਨੇ ਉਹਨੂੰ ਕੁਝ ਨਹੀਂ ਕਿਹਾ, ਇੰਸਪੈਕਟਰ ਨੂੰ ਕੁਝ ਨਹੀਂ ਕਿਹਾ, ਬਲਕਿ ਉਹ ਜਿਹੜੇ ਉੱਥੇ ਬੈਠੇ ਹੋਏ ਸੀ ਕਲਪਰੇਟ, ਜਿਨ੍ਹਾਂ ਨੇ ਕਿ ਇੰਨੀ ਇਹ ਪ੍ਰੋਬਲਮ ਕ੍ਰੀਏਟ ਕੀਤੀ ਹੈ, ਉਹ ਉਹਨਾਂ ਨੂੰ ਗੰਦੇ ਇਸ਼ਾਰੇ ਕਰ ਰਹੇ ਸੀ। ਦੇਖ ਲਿਆ ਕਿ ਸਾਡਾ ਪੁਲਿਸ ਕੁਝ ਨਹੀਂ ਕਰ ਸਕਦੀ ਹੈ, ਤਾਂ ਆਬਵੀਅਸ ਹੈ ਮੇਰੇ ਪਾਪਾ ਹਰਾਸ ਹੋ ਕੇ ਕੀ ਕਰਨਗੇ? ਤੁਸੀਂ ਦੱਸੋ ਕੀ ਕਰਨਗੇ ਉਹ? ਕੱਲ ਵੀ ਇਦਾਂ ਹੋਇਆ ਹੈ, ਹਮੇਸ਼ਾ ਹੀ ਇਦਾਂ ਹੁੰਦਾ, 6-7 ਵਾਰੀ ਹੋ ਗਿਆ। ਅਗਰ ਇਹ ਪਹਿਲੇ ਹੀ ਗੁੰਡਿਆਂ ਨੂੰ ਰੋਕ ਦਿੱਤਾ ਜਾਂਦਾ ਤੇ ਅੱਜ ਨੂੰ ਇੰਨੀ ਵੱਡੀ ਗੱਲ ਨਹੀਂ ਹੋਣੀ ਸੀ। ਬਹੁਤ ਜ਼ਿਆਦਾ ਵੱਡੀ ਗੱਲ ਹੈ। ਕੋਈ ਇੰਸਪੈਕਟਰ ਸਾਥ ਨਹੀਂ ਦੇ ਰਿਹਾ, ਕਾਂਸਟੇਬਲ ਸਾਥ ਨਹੀਂ ਦੇ ਰਹੀ ਹੈ, ਬਲਕਿ ਇਹ ਜਿੰਨੇ ਵੀ ਬੰਦੇ ਹੈ, ਭੱਦੇ ਬੰਦੇ, ਇਹ ਮੁੰਡੇ ਗੰਦੇ ਮੈਨੂੰ ਇਸ਼ਾਰੇ ਕਰ ਰਹੇ ਆ। ਮੈਂ ਇਕੱਲੀ ਕੁੜੀ ਹਾਂ, ਮੈਂ ਸੀਰੀਅਸ।
ਮਾਮਲਾ ਜੀ?
ਇਹ ਹੈਗਾ ਮੁਸਤਫਾਬਾਦ, ਗਲੀ ਨੰਬਰ 5।
ਕੀ ਹੋਇਆ ਮਾਮਲਾ ਅੱਜ ਇੱਥੇ ਥਾਣੇ?
मामला ये हुआ है, कल से हुआ है, इन्होंने रिपोर्ट लिखाया है। मेरे छोटे छोटे बच्चे हैं तीन, मेरे बच्चों को धमकियां देती है मारने के लिए। इसका बाप शराब पी के सामने पानी की वजह से, सीवर का पानी भरा हुआ था, पानी सीवर की वजह से लेकर शराब पी के गालियां निकाल रहा हमें।
किराए पे रहते हो?
नहीं, हमारा खुद का मकान है।
उनका भी अपना घर?
और उनका खुद का है। तो जब भी आती है तब भी बस लड़ाई को ही लेकर दौड़ती रहती है।
करते क्या हैं वो?
ये क्या करती है पता नहीं, कोई जॉब करती है, मुझे नहीं पता क्या करती है क्या।
लड़ाई झगड़ा इसी कारण के होता है?
हाँ जी, पानी करके होता है। इनका प्लाट दो है। मेरे बच्चे खेलने निकलते हैं तब भी मारने को पड़ते हैं। मेरे बच्चे जब भी जाते हैं तब भी गालियाँ देती रहती हैं। इसका बाप जब भी निकलता है तब भी ऐसे सारा कुछ कहता रहता है। मेरा 16 साल का लड़का है, उसको कहती मैं मरवा दूंगी। निकले बाहर।
गाली क्यों देते हैं? क्यों धमकी क्यों देती है?
ये जब से कह रहे हैं भैया हैं, इनको यहाँ से निकालो, यहाँ से हम नहीं रहने देते भैया को। बस कह रही है मैं एक मैं ही मोहल्ले में रहूँ।
पुलिस ने आपकी की है मदद अभी कुछ?
हाँ जी।
पुलिस के पास पहुंचे थे आप?
हाँ, पुलिस मेरी मदद कर रही है। जब पुलिस मेरी मदद कर रही है, सुनवाई कर रही है, तो इनको मिर्ची लग रही है कि मतलब मैं मीडिया बुला रही हूँ।
ठीक है। और कुछ है आपके मन में कुछ कहना?
हाँ जी। नहीं, मेरे मन में कुछ नहीं है।
क्या डर है आपको अभी? अभी आप क्या उम्मीद करते हो पुलिस से कि कैसी कार्रवाई हो?
क्या कार्रवाई होगी, जो होगी, हमारी सुनवाई करा जाए, हमारे बच्चे रहे सुरक्षित रहे, हम सुरक्षित रहे, बस, और हम कुछ नहीं जानते।
ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਮ ਰਵੀ ਕੁਮਾਰ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਕੀ ਮਾਮਲਾ ਸੀਗਾ ਜੋ ਕੱਲ੍ਹ?
ਸਰ, ਇਹ ਨਾ ਆਪਣੇ ਰਿਸ਼ਤੇਦਾਰ ਆ, ਬੈਕਗ੍ਰਾਉਂਡ ਆਪਣਾ, ਤੇ ਇਹ ਰਹਿੰਦੇ ਇੱਧਰ ਮੁਸਤਫਾਬਾਦ ਤੇ ਇਹਨਾਂ ਦਾ ਆਹਮਣੇ ਸਾਹਮਣੇ ਘਰ ਹੈ ਜੀ। ਆਪਾਂ ਅੱਜ ਤੋਂ 6 ਮਹੀਨਾ ਪਹਿਲਾਂ ਵੀ ਹੱਥ ਪੈਰ ਜੋੜ ਕੇ ਗਏ ਇਸ ਬੀਬੀ ਦੇ ਕਿ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ, ਗੁਆਂਢੀ ਸਭ ਤੋਂ ਪਹਿਲੇ ਕੰਮ ਆਂਦਾ, ਜੇ ਗੁਆਂਢੀਆਂ ਨਾਲ ਨਹੀਂ ਵਿਗਾੜੀ ਤੇ ਤੁਸੀਂ ਕਿਉਂ ਲੜਦੇ ਜੀ ਆਪਸ 'ਚ? ਕੱਲ ਅਸੀਂ ਇੱਥੇ ਰਾਤ ਨੂੰ ਆਪਾਂ ਪੰਜ ਸੱਤ ਜਾਣੇ ਆਏ ਆ ਕਿ ਜੇ ਚਲੋ ਯਾਰ ਆਪਾਂ ਆਪਣੇ ਬਿਹੇਵ ਤੇ ਮਾਫੀ ਮੰਗ ਲਾਂਗੇ ਜੇ ਸਾਡੇ ਕਿਸੇ ਸੱਜਣ ਕੋ ਗਲਤੀ ਹੋਈ ਹੋਏਗੀ। ਆਪਾਂ ਇੱਥੇ ਮਾਫੀਆਂ ਮੰਗਣ ਦੇ ਆ। SHO ਆਪਣੇ ਇੰਸਪੈਕਟਰ ਸਾਹਿਬ ਇੱਥੇ ਸੀਗੇ, ਮੁੰਸ਼ੀ ਸਾਹਿਬ ਸੀਗੇ। ਬਾਅਦ 'ਚ ਇਹ ਘਰ ਜਾ ਕੇ ਤਿੰਨੇ ਜਾਣੇ ਮੈਡੀਕਲ ਕਰਾਉਣ ਗਏ, ਮੈਡੀਕਲ ਤੋਂ ਬਾਅਦ ਘਰ ਜਾ ਕੇ ਇੱਟਾਂ ਰੋੜੇ ਚਲਾ ਰਹੇ ਜੀ। ਦੱਸੋ ਇਹ ਕਿਹੜਾ ਇਨਸਾਫ ਆ? ਫਿਰ ਇੱਕ ਚੀਜ਼ ਦੱਸੋ, ਇਹ ਇਕੱਲੇ ਆਪਣੇ ਆਪ ਨੂੰ ਸਹੀ ਸਾਬਿਤ ਕਰੀ ਜਾਂਦੇ। ਇੱਥੇ ਉਹ ਲੇਡੀਜ਼ ਪਰਸਨ ਖਲੋਤੀਆਂ, ਕੈਮਰਾ ਦਿਖਾ ਦਿਓ ਤੁਸੀਂ, ਐਗਜ਼ਾਮਪਲ। ਉਹ ਇਹ ਮੇਰੇ ਰਿਸ਼ਤੇਦਾਰ ਨਹੀਂ ਜੇ, ਨਾ ਮੈਂ ਇਹਨਾਂ ਦਾ ਕੋਈ ਲੈਣਾ ਨਾ ਦੇਣਾ, ਅਦਰ ਪਰਸਨ ਹੈ। ਇਹਨਾਂ ਨੇ ਵੀ ਵੇਖਿਆ ਇੱਥੇ ਥਾਣੇ ਕੀ ਕੀਤਾ, ਇਹਨਾਂ ਦੀ ਬਕਾਇਦਾ ਬਕਾਇਦਾ ਵੀਡੀਓ ਵੀ ਬਣੀ ਹੈ ਇਹਨਾਂ ਦੀ। ਇਹ ਜੇ ਭਾਜੀ ਥਾਣੇ ਇੰਨੀਆਂ ਗੰਦੀਆਂ ਗਾਲਾਂ ਕੱਢ ਸਕਦੇ, ਅਫਸਰਾਂ ਸਾਹਮਣੇ ਇੰਨੀ ਗੰਦੀਆਂ ਗਾਲਾਂ ਕੱਢ ਸਕਦੇ, ਤੇ ਭਾਜੀ ਉੱਥੇ ਕੀ ਕਰਦੇ ਹੋਣਗੇ?
ਦੱਸੋ ਭਾਜੀ।
ਸੋ ਹੁਣ ਪੁਲਿਸ ਨੇ ਸੁਣਵਾਈ ਕੀਤੀ ਕੋਈ?
ਪੁਲਿਸ ਜੀ ਸੁਣਵਾਈ ਕਰ ਰਹੇ ਜੀ, ਉਹ 3 ਘੰਟੇ ਤੋਂ ਖਰਾਬ ਕਰ ਰਹੇ, ਸੁਣਨ ਹੀ ਕੋਈ ਨਹੀਂ ਦਿੰਦੇ ਭਾਜੀ ਗੱਲ, ਆਪਣੀ ਬੋਲੀ ਜਾਂਦੇ, ਗਾਲਾਂ ਕੱਢੀ ਜਾਂਦੇ, ਆਪਸ 'ਚ ਹੀ ਸਾਰਾ ਕੁਝ ਕਰੀ ਜਾਂਦੇ ਜੀ।
ਜਿਹੜਾ ਜਿਹੜਾ ਇਹਨਾਂ ਵੱਲੋਂ ਆਉਂਦਾ ਭਾਜੀ, ਜਿਹੜਾ ਇਹਨਾਂ ਵੱਲੋਂ ਆਉਂਦਾ, ਉਹ ਵੀ ਇਹਨੂੰ ਛੱਡ ਕੇ ਚਲਾ ਗਿਆ।
ਜਿਹੜਾ ਬੰਦਾ ਮੁਲਾਜ਼ਮ ਇਹ ਅੱਛਾ, ਇੱਕ ਨਾ ਈਐਕਸ ਕੌਂਸਲਰ ਸਾਹਿਬ ਆਏ ਨੇ, ਉਹਨਾਂ ਦੇ ਨਾਲ ਆਏ ਸੀ, ਪਤਾ ਨਹੀਂ ਰੱਬ ਜਾਣੇ, ਉਹ ਛੱਡ ਕੇ ਚਲੇ ਗਏ ਮਹਾਰਾਜ। ਹੋਰ ਦੱਸੋ।
ਉਹਨਾਂ ਨੂੰ ਗਾਲਾਂ ਕੱਢਣ ਲੱਗ ਪਏ। ਕੀ ਗੱਲ
ਇਹਨਾਂ ਯਾਰ।
ਬਾਤ ਹੋਈ ਹੈ ਥਾਣੇ ਦੇ ਵਿੱਚ ਹੀ ਕੋਈ ਲੜਾਈ ਝਗੜਾ ਹੋਇਆ, ਉਹਦਾ ਕੀ ਮੈਟਰ ਕੀ ਹੈ, ਪੂਰਾ ਬਰੀਫ ਕਰ ਦਿਓ।
ਇਹ ਜੀ ਕੱਲ੍ਹ ਦੀ ਗੱਲ ਆ, ਇੱਕ ਰਜੇਸ਼ ਕੁਮਾਰ ਤੇ ਇੱਕ ਹੈਗੇ ਨੇ ਮਨੋਜ ਜੀ, ਉਹਨਾਂ ਦਾ ਆਹਮੋ ਸਾਹਮਣੇ ਘਰ ਨੇ। ਉਹ ਪਾਣੀ ਡੁੱਲਣ ਤੋਂ ਉਹਨਾਂ ਦਾ ਕੱਲ੍ਹ ਝਗੜਾ ਹੋਇਆ ਤੇ ਝਗੜੇ 'ਚ ਅਸੀਂ ਇਹਨਾਂ ਨੂੰ ਅੱਜ ਦੋਵਾਂ ਪਾਰਟੀਆਂ ਨੂੰ ਇੱਥੇ ਬੁਲਾਇਆ ਸੀਗਾ। ਦੋਵੇਂ ਪਾਰਟੀਆਂ ਆਈਆਂ, ਬੜੀ ਵਧੀਆ ਗੱਲ ਚੱਲਣ ਡਈ ਸੀ ਤੇ ਅੱਜ ਇਹਨਾਂ ਰਜੇਸ਼ ਕੁਮਾਰ ਨੇ ਕਿਤੇ ਸ਼ਰਾਬ ਪੀਤੀ ਹੋਈ ਲੱਗਦੀ ਸੀਗੀ ਤੇ ਉਹ ਸਾਡੀ ਹਾਜ਼ਰੀ ਵਿੱਚ ਹੀ ਦੂਜੀ ਪਾਰਟੀ ਨੂੰ ਗਾਲਮੰਦਾ ਕਰਨ ਲੱਗ ਪਿਆ, ਜਿਹਨੇ ਗਾਲਾਂ ਕੱਢੀਆਂ। ਮੈਟਰ ਐਡਾ ਜ਼ਿਆਦਾ ਵੱਡਾ ਨਹੀਂ ਗਾ ਜੋ ਇਹਨੇ ਸ਼ਰਾਬ ਪੀ ਕੇ ਇਹਨਾਂ ਨੇ ਵਧਾ ਲਿਆ ਆਪਸ ਵਿੱਚ। ਤੇ ਇਹਦਾ ਮੈਡੀਕਲ ਵੀ ਅਸੀਂ ਕਰਾਇਆ, ਮੈਡੀਕਲ ਦੇ ਆਧਾਰ 'ਤੇ ਜੋ ਵੀ ਬਣਦੀ ਕਾਰਵਾਈ ਹੈ ਕੀਤੀ ਜਾ ਰਹੀ।
ਸਰ, ਲੜਾਈ ਦਾ ਕਾਰਨ ਕੀ ਆਂਢ ਗੁਆਂਢ ਦੇ ਵਿੱਚ?
ਆਂਢ ਗੁਆਂਢ ਹੈ ਜੀ, ਕੋਈ ਬਾਰਿਸ਼ ਦਾ ਪਾਣੀ ਇਕੱਠਾ ਹੋਇਆ, ਉਹ ਤੋਂ ਲੜਾਈ ਇਹਨਾਂ ਦੀ ਹੋਈ ਹੈ। ਬਾਰਿਸ਼ ਦੇ ਪਾਣੀ ਤੋਂ ਹੀ ਲੜਾਈ ਹੋਈ ਹੈ। ਬਾਰਿਸ਼ ਦਾ ਪਾਣੀ ਗਲੀ 'ਚ ਖਲੋਤਾ ਸੀਗਾ ਤੇ ਉਹ ਤੋਂ ਝਗੜਾ ਹੋਇਆ ਇਹਨਾਂ ਦਾ। ਤੇ ਅੱਜ ਇਹਨਾਂ ਨੇ ਸ਼ਰਾਬ ਪੀਤੀ ਤੇ ਸ਼ਰਾਬ ਪੀਤੀ ਚੌਂਕੀ 'ਚ ਆਣ ਕੇ ਦੂਜੀ ਪਾਰਟੀ ਨੂੰ ਗਾਲਾਂ ਕੱਢਣ ਲੱਗ ਪਿਆ। ਸ਼ਰਾਬ ਦਾ ਅਸੀਂ ਮੁਲਾਜ਼ਾ ਕਰਾਇਆ ਜੀ, ਜੋ ਬਣਦੀ ਕਾਨੂੰਨੀ ਕਾਰਵਾਈ ਦੋਵਾਂ ਦੀ ਕੀਤੀ ਹੈ।
ਠੀਕ ਹੈ।